ਰਾਜੂ, ਅੜੀਸਰ ਆਏ ਹੋਏ ਆ ਗੁਰੂ ਘਰ?
ਹਾਂ, ਬਾਬੇ ਤੇ ਆਏ ਆ ਅੜੀਸਰ।
ਅੱਛਾ।
ਗੁਰਦੁਆਰਾ ਸਾਹਿਬ।
ਠੀਕ ਆ, ਰਾਤ ਰਹੋਗੇ ਹੈਂ?
ਹਾਂ, ਸਾਨੂੰ ਵੇਲਾ ਹੋ ਗਿਆ ਕਿ ਹੁਣ ਅਸੀਂ ਆਖਿਆ ਬਾਬੇ ਦੇ ਚਰਨਾਂ 'ਚ ਅੱਧੀ ਰਾਤ ਕੱਟ ਲਾਂਗੇ।
ਠੀਕ ਹੈ। ਵੀਰੇ, ਅਸੀਂ ਆਏ ਹੋਏ ਹਾਂ ਅੜੀਸਰ ਗੁਰੂ ਘਰ ਦੇ ਦਰਸ਼ਨ ਕਰਨ। ਵਧੀਆ ਗੁਰੂ ਘਰ ਦੇ ਦਰਸ਼ਨ ਕਰੇ, ਲੰਗਰ ਛਕਿਆ ਤੇ ਭਰਾਵੋ ਰਾਤ ਰਵਾਂਗੇ। ਹਨੇਰਾ ਹੋ ਗਿਆ ਸਾਨੂੰ, ਅਸੀਂ ਲੇਟ ਹੋ ਗਏ ਤੇ ਸਾਨੂੰ ਰਾਤ ਰਹਿਣੀ ਪਊ ਗੁਰੂ ਘਰ। ਅਸੀਂ ਆਖਿਆ ਬਾਈ ਗੁਰੂ ਘਰ ਹੀ ਰਹਿ ਜਾਂਦੇ ਹਾਂ ਚੱਲ, ਕਿਉਂ ਸੱਤ ਵੱਜ ਗਏ ਹੁਣ। ਸਫ਼ਰ ਵਾਹਵਾ ਸਾਡਾ ਸੌ ਕਿਲੋਮੀਟਰ ਵਾਂਗੂ ਆ, ਸੌ ਤੋਂ ਵੀ ਜ਼ਿਆਦਾ ਪੈ ਜਾਂਦਾ ਬਾਈ, ਤਾਂ ਕਰਕੇ ਅਸੀਂ ਸਾਨੂੰ ਰਹਿਣਾ ਪਊਗਾ ਭਰਾਵਾ। ਤੇ ਬਾਈ ਗੁਰੂ ਘਰ ਦੇ ਅੱਗੇ ਵੀ ਦਰਸ਼ਨ ਕਰਾਂਗੇ, ਹੁਣ ਵੀ ਕਰ ਲਏ ਦਰਸ਼ਨ, ਨਾਲੇ ਸੋਨੂੰ ਵੀ ਕਰਾਵਾਂਗੇ ਭਰਾਵੋ ਦਰਸ਼ਨ ਗੁਰੂ ਘਰ ਦੇ। ਤੇ ਰਾਜੂ ਬੈਠੀ ਆ, ਉਹ ਮੱਥਾ ਮੱਥਾ ਟੇਕ ਲਿਆ ਅਸੀਂ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ। ਤੁਹਾਨੂੰ ਗੁਰੂ ਘਰ ਦੇ ਸਵੇਰੇ ਵੀ ਦਰਸ਼ਨ ਕਰਾਵਾਂਗੇ, ਹੁਣ ਵੀ ਕਰਾ ਦਾਂਗੇ ਭਰਾਵੋ। ਅੜੀਸਰ ਗੁਰੂ ਘਰ ਬਾਈ ਇਹ ਭਰਾਵੋ, ਵਧੀਆ ਗੁਰੂ ਧਾਮ ਆ ਇਹ। ਕਹਿੰਦੇ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ, ਲੱਡੂਆਂ ਦਾ ਪ੍ਰਸ਼ਾਦ ਜ਼ਿਆਦਾ ਚੜ੍ਹਦਾ ਗੁਰੂ ਘਰ ਆ। ਨਵਾਂ ਤਿਆਰ ਹੋਈ ਜਾਂਦਾ ਇੱਧਰਲੇ ਪਾਸੇ, ਗੁਰੂ ਘਰ ਹੋਰ ਬਣੀ ਜਾਂਦਾ ਹੈਗਾ, ਲੰਗਰ ਹਾਲ ਆ ਇਹ ਬਣੀ ਜਾਂਦਾ ਵਧੀਆ, ਉੱਤੇ ਹੋਰ ਤਿਆਰ ਹੋਈ ਜਾਂਦੇ ਆ ਕਮਰੇ। ਵਧੀਆ ਗੁਰੂ ਘਰ ਆ, ਨਾਮੀ ਗੁਰੂ ਘਰ ਆ ਭਰਾਵੋ। ਉਹ ਬੈਠੀ ਆ ਰਾਜੂ ਵੀ, ਮੱਥਾ ਟੇਕ ਕੇ ਆ ਗਏ, ਲੰਗਰ ਛਕ ਕੇ। ਹੁਣ ਮੋਟਰਸਾਈਕਲ ਜਮ੍ਹਾਂ ਕਰਾਵਾਂਗੇ ਤੇ ਫਿਰ ਕੋਈ ਪੁੱਛਦੇ ਆ ਵੀ ਬਾਈ ਹਾਲ 'ਚ ਪੈਣਾ ਪਊਗਾ ਕਿ ਕੋਈ ਕਮਰਾ ਕਮਰਾ ਦੇ ਦਿੰਦੇ ਆ, ਪੁੱਛਦੇ ਆ ਭਰਾਵੋ ਤੁਹਾਨੂੰ ਵੀਡੀਓ 'ਚ, ਫਿਰ ਸਵੇਰੇ ਦਰਸ਼ਨ ਕਰਾਵਾਂਗੇ ਵੀਰੇ। Thank you ਬਾਈ, ਧੰਨਵਾਦ ਯਾਰ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ।